ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ। ਤੇ ਟਾਈਮ ਆ ਸਵੇਰੇ ਦੇ 11 ਵੱਜ ਗਏ ਆ ਤੇ ਨਾਸ਼ਤਾ ਬਣਾ ਰਹੀ ਸੀਗੀ, ਤੁਸੀਂ ਵੀ ਖਾ ਲਓ। ਤੇ ਜੀਤੂ ਜੀ ਨੇ ਜਾਣਾ ਅੱਜ ਪੱਟੀ ਕਰਾਉਣ ਫਿਰ, ਤੇ ਜੀਤੂ ਜੀ ਨੇ ਦਿੱਤਾ ਨਾਸ਼ਤਾ ਹੁਣੇ। ਆ ਦੇਖੋ, ਨਾਸ਼ਤਾ ਕਰਦੇ ਪਏ ਆ, ਨਾਸ਼ਤਾ ਕਰਦੇ ਪਏ ਆ। ਬਾਈਟ ਕਰਕੇ ਦੇ ਦਿੰਦੀ ਆ ਤੇ ਤਾਂ ਖਾਂਦੇ ਆ। ਵੈਸੇ ਆਪਣੇ ਆਪ ਇਦਾਂ ਲਿਕੁਇਡ ਚੀਜ਼ ਹੁੰਦੀ ਹੈ, ਫਿਰ ਨਹੀਂ ਖਾ ਪਾਉਂਦੇ, ਉਹ ਫਿਰ ਆਪ ਕਰਵਾਉਣੀ ਪੈਂਦੀ ਹੈ। ਤੇ ਕੰਮ ਮੇਰਾ ਸਾਰਾ ਪਿਆ ਆ, ਦੇਖੋ ਬਰਤਨ ਵਗੈਰਾ ਸਾਰਾ ਪਿਆ, ਕਿਉਂਕਿ ਲਾਈਟ ਜਾਂਦੀ ਪਈ ਹੈ ਰਾਤ ਨੂੰ ਤੇ ਬਹੁਤ ਦਿੱਕਤ ਹੋ ਜਾਂਦੀ ਹੈ। ਇਸ ਕਰਕੇ ਥੋੜਾ ਲੇਟ ਹੀ ਉੱਠੀਦਾ ਤੇ ਨਾਸ਼ਤਾ ਵੀ ਥੋੜਾ ਲੇਟ ਹੋ ਗਿਆ ਅੱਜ। ਤੇ ਮਿਲਦੇ ਆ ਫਿਰ ਬਾਅਦ ਚੋਂ, ਕੰਮ ਸਾਰੇ ਪਏ ਆ। ਬਾਏ।
ਹਾਂਜੀ ਦੋਸਤੋ, ਕਿੱਦਾਂ ਸਾਰੇ? ਬਾਈ ਜੀ, ਹੁਣ ਮੈਂ ਤਿਆਰ ਹੋਇਆ, ਮੈਂ ਚੱਲਿਆ ਆ। ਤਿਆਰ ਕੀ ਹੋਣਾ ਯਾਰ, ਉੱਦਾਂ ਹੀ ਟੀ-ਸ਼ਰਟ ਪਜਾਮਾ ਪਾ ਕੇ ਚੱਲ ਜਾਂਦਾ ਆ, ਕਿਉਂਕਿ ਕੱਪੜਾ ਤਾਂ ਹੋਰ ਪੈਂਦਾ ਨਹੀਂ। ਹੱਥ ਦੇ ਕਰਕੇ ਹੱਥ ਥੋੜ੍ਹਾ ਹੈਵੀ ਆ, ਪੱਟੀਆਂ ਦੇ ਕਰਕੇ ਨਾ ਬਾਂਹ ਨਹੀਂ ਪੈਂਦੀ, ਕੋਈ ਕਮੀਜ਼ ਕੋਈ ਹੋਰ ਨਹੀਂ ਪੈਂਦੀ। ਉਹੋ ਜਿਹੀ ਕਮੀਜ਼ ਦੇਖਦੇ ਆ ਜਿਹਦੇ ਰਾਹੀਂ ਮੇਰੀ ਬਾਂਹ ਆ ਸਕੇ, ਕੋਈ ਟੀ-ਸ਼ਰਟ ਜਿੱਦਾਂ ਖੁੱਲ੍ਹੀਆਂ ਬਾਹਾਂ ਵਾਲੀ ਹੋਵੇ, ਹੈ ਨਾ। ਤਾਂ ਮੈਂ ਤਿਆਰ ਹੋਇਆ, ਪੱਟੀ ਕਰਾਉਣ ਚੱਲਿਆ ਆ। ਮੈਂ ਵੇਟ ਕਰ ਰਿਹਾ ਬਸ ਚਾਚੇ ਦੇ ਮੁੰਡੇ ਦੀ, ਉਹਨੂੰ ਨਾਲ ਲੈ ਕੇ ਅਤੇ ਫਿਰ ਪੱਟੀ ਕਰਾਉਣ ਫਿਰ ਮੈਂ ਜਾਵਾਂਗਾ। ਸੋ ਰਾਤੀ ਤੁਸੀਂ ਦੇਖਿਆ ਕਿ ਸਾਰਿਆਂ ਨੇ ਕਿੱਦਾਂ ਸਾਰੇ ਪਾਸੇ ਬੰਬ ਧਮਾਕਿਆਂ ਦੀ ਕਿੱਦਾਂ ਆਵਾਜ਼ ਆਈ ਹੈ। ਇੱਥੇ ਜਲੰਧਰ ਵਿੱਚ ਵੀ 4 ਅਟੈਕ ਹੋਏ ਆ ਡਰੋਨ ਦੇ, ਅਤੇ ਦੋ ਇਹ ਸਵੇਰੇ 8:30 ਵਜੇ ਵੀ ਅਟੈਕ ਹੋਏ ਆ, ਸੁਣਨ ਨੂੰ ਮਿਲਿਆ ਸੀਗਾ, ਕਿਉਂਕਿ ਮੈਂ ਰਾਤੀ ਸੁੱਤਾ ਨਹੀਂ ਸੀ। ਮੈਂ ਉਹ ਕੋਠੇ ਦੇ ਉੱਪਰ ਸੌਂਦਾ ਆ ਅਤੇ ਸਾਹਮਣੇ ਮੈਂ ਵੀਡੀਓ ਬਣਾਈਆਂ ਹੋਈਆਂ। ਵੈਸੇ ਜਿੰਨੇ ਵੀ ਇੱਥੇ ਬੰਬ ਧਮਾਕੇ ਹੋਏ ਆ, ਬਹੁਤ ਜ਼ਿਆਦਾ ਰਾਤੀ ਆਵਾਜ਼ ਆਈ ਸੀ। ਸੋ ਉਹਦੇ ਕਰਕੇ ਫਿਰ ਇੱਕ ਤਾਂ ਰਾਤ ਨੂੰ ਬਲੈਕ ਆਊਟ ਹੋ ਜਾਂਦਾ ਆ, ਬੱਤੀ ਚੱਲ ਜਾਂਦੀ, ਇਸ ਕਰਕੇ ਕੋਠੇ 'ਤੇ ਸੌਣਾ ਪੈਂਦਾ ਆ। ਅਤੇ ਫਿਲਹਾਲ ਨੀਂਦ ਤਾਂ ਆਉਂਦੀ ਨਹੀਂ ਆ, ਜਦੋਂ ਬੱਤੀ ਚੱਲ ਜੇ ਫਿਰ ਥੱਲੇ ਜਾਓ, ਜਦੋਂ ਆ ਜੇ ਹੈ ਨਾ ਫਿਰ ਥੱਲੇ ਚੱਲ ਜਾਂਦੇ ਹਾਂ, ਜਦੋਂ ਚੱਲ ਜਾਂਦੀ ਫਿਰ ਉੱਤੇ ਚੱਲ ਜਾਂਦੇ, ਇਸ ਕਰਕੇ ਨੀਂਦ ਨਹੀਂ ਆਉਂਦੀ। ਤਾਂ ਮੈਂ ਸਵੇਰੇ 6 ਕੁ ਵਜੇ ਫਿਰ ਸੁੱਤਾ ਸੀਗਾ, ਸਿੱਧਾ 10 ਵਜੇ ਫਿਰ ਉੱਠ ਗਿਆ। ਗੁਰਲੀਨ ਨੇ ਸਗੋਂ ਸਵੇਰੇ ਸਵੇਰੇ ਉੱਠ ਕੇ ਕੰਮ ਕਾਰ ਕਰਕੇ ਘਰ ਦਾ ਰੋਟੀ ਪਾਣੀ ਖਾਧਾ ਆ। ਉਸ ਤੋਂ ਬਾਅਦ ਮੈਂ ਤਿਆਰ ਹੋ ਕੇ ਅਤੇ ਹੁਣ ਚੱਲਿਆ ਹੋਸਪਿਟਲ। ਹੁਣ ਮੈਂ ਵੇਟ ਕਰ ਰਿਹਾ ਕਿ ਬਈ ਮੁੰਡਾ ਆਵੇਗਾ ਅਤੇ ਫਿਰ ਮੈਂ ਉਹਦੇ ਨਾਲ ਜਾਵਾਂਗਾ, ਕਿਉਂਕਿ ਹੁਣ ਮੇਰੇ ਕੋਲ ਹੁਣ ਬਾਈਕ 'ਤੇ ਚੱਲਦੀ ਨਹੀਂ ਆ, ਹੈ ਨਾ, ਅਤੇ ਕਿਸੇ ਦੇ ਉੱਪਰ ਮੁਹਤਾਜ ਹੋ ਗਿਆ ਮੈਂ। ਸੋ ਚਲੋ ਹੌਲੀ ਹੌਲੀ ਸੈੱਟ ਹੋ ਜੂ ਸਾਰਾ ਕੰਮ, ਅਤੇ ਲੜਾਈ ਦਾ ਪਤਾ ਨਹੀਂ ਕਿੰਨਾ ਚਿਰ ਰਵੇ। ਤਾਂ ਚਲੋ ਇਹ ਸਾਡੀ ਇਹੀ ਆਪਾਂ ਅਰਦਾਸ ਬੇਨਤੀ ਕਰਾਂਗੇ ਕਿ ਪਾਤਸ਼ਾਹ ਸਭ ਕੁਝ ਠੀਕ ਕਰ ਦੇ। ਜੰਗ ਵਿੱਚ ਕਿਸੇ ਦਾ ਫਾਇਦਾ ਨਹੀਂ ਆ, ਹੈ ਨਾ, ਹੈ ਤਾਂ ਨੁਕਸਾਨ ਹੀ ਆ।
ਤੇ ਚਲੋ ਜੋ ਕੁਝ ਹੁੰਦਾ ਆ। ਹਾਂਜੀ, ਤੇ ਦੋਸਤੋ, ਮੈਂ ਹੁਣ ਚੱਲਿਆ ਪੱਟੀ ਕਰਾਉਣ, ਭਾਜੀ ਆ ਗਏ ਨੀਚੇ। ਹਾਂਜੀ, ਤੇ ਹੁਣ ਹਸਪੀਟਲ ਜਾ ਕੇ, ਸੋਰੀ, ਉਸ ਦਿਨ ਮੈਂ ਹਸਪੀਟਲ ਦੀ ਵੀਡੀਓ ਨਹੀਂ ਸੀ ਬਣਾ ਸਕਿਆ। ਸੋ ਹੁਣ ਜਾ ਕੇ ਮੈਂ ਉਸ ਦਿਨ ਮੈਂ ਫੋਨ ਨਹੀਂ ਸੀ ਖੜਿਆ ਆਪਣਾ। ਹੁਣ ਮੈਂ ਚੱਲਿਆ, ਭਾਜੀ ਵੇਟ ਕਰਦੇ ਪਏ ਆ ਨੀਚੇ। ਤੇ ਕੁਝ ਇਸ ਤਰ੍ਹਾਂ ਦਾ ਮਾਹੌਲ ਆ ਮੇਰੇ ਕਮਰੇ ਦਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਆ ਮੈਂ ਰੈਂਟ 'ਤੇ ਰਹਿੰਦਾ ਆ। ਚਲੋ ਇੰਨਾ ਬੜਾ ਹੁੰਦਾ ਆ ਕਿ ਰੈਂਟ 'ਤੇ ਰਹਿਣ ਨਾਲ ਇੱਕ ਸੈਪਰੇਟ ਕਮਰਾ ਮਿਲ ਜੇ ਨਾ, ਉਹੀ ਕਾਫੀ ਆ, ਹੈ ਨਾ। ਅੱਜ ਕੱਲ੍ਹ ਤੁਹਾਨੂੰ ਪਤਾ ਮਹਿੰਗਾਈ ਬੜੀ ਆ, ਉੱਪਰੋਂ ਸਿਸਟਮ ਵੀ ਇੱਦਾਂ ਦਾ ਚੱਲਦਾ, ਲੜਾਈ ਚੱਲਦੀ ਪਈ ਆ। ਤੇ ਮੈਂ ਜਾ ਰਿਹਾ ਭਾਜੀ ਦੇ ਨਾਲ ਪੱਟੀ ਕਰਾਉਣ। ਬਾਕੀ ਦੇਖਦੇ ਹਾਂ ਕਿ ਅੱਜ ਡਾਕਟਰ ਕੀ ਕਹਿੰਦਾ ਆ, ਕਿਉਂਕਿ ਕੁਝ ਦਿਨਾਂ ਤੋਂ ਮੇਰਾ ਜ਼ਖਮ ਉਂਗਲ 'ਤੇ ਬਹੁਤ ਦਰਦ ਹੁੰਦੀ ਰਹੀ ਆ, ਕਿਉਂਕਿ ਉਂਗਲ 'ਤੇ ਅੰਗੂਠਾ ਮੂਵਮੈਂਟ ਕਰਦੇ ਰਹੇ ਆ। ਤੇ ਹੁਣ ਆਪਾਂ ਚੱਲੇ ਆ, ਮਿਲਦੇ ਆ ਤੁਹਾਨੂੰ ਹਸਪੀਟਲ। ਠੀਕ ਹੈ ਜੀ। ਹਾਂਜੀ, ਤੇ ਦੋਸਤੋ, ਆਪਾਂ ਜਾ ਰਹੇ ਹਾਂ ਹਸਪੀਟਲ। ਤੇ ਮੌਸਮ ਵੀ ਠੰਡਾ ਆ, ਵੈਸੇ ਤਾਂ ਧੁੱਪ ਤਾਂ ਹੈਗੀ ਆ, ਬਟ ਇੰਨੀ ਗਰਮੀ ਨਹੀਂ ਆ। ਅੱਜ ਸਵੇਰ 8:30 ਵਜੇ ਇੱਥੇ ਜਲੰਧਰ ਵਿੱਚ ਡਰੋਨ ਡਿੱਗੇ ਆ ਸ਼ਹਿਰ ਦੇ ਵਿੱਚ। ਵੈਸੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੀ ਆ। ਚਲੋ ਹੁਣ ਜਿੱਦਾਂ ਸਾਰਿਆਂ ਦੇ ਨਾਲ ਹੀ ਆ। ਰਾਤ ਨੂੰ ਬੜੀ ਫਾਇਰਿੰਗ ਦੀ ਆਵਾਜ਼ ਆਉਂਦੀ ਰਹੀ ਆ, ਮੈਂ ਵੀਡੀਓ ਬਣਾਈ ਆ, ਨਾਲ ਮੈਂ ਵੀਡੀਓ ਅਟੈਚ ਕਰ ਦਿਆਂਗਾ। ਸੋ ਪੱਟੀ ਮੈਂ ਕਰਾ ਲਈ ਆ, ਕਾਫੀ ਇੱਥੇ ਰਸ਼ ਸੀਗਾ। ਆਹੋ, ਹਸਪੀਟਲ ਦੀ ਲੋਕੇਸ਼ਨ ਦੇਖੋ ਕੁਝ ਇੱਦਾਂ ਦੀ ਆ। ਪੱਟੀ ਕਰਾ ਕੇ ਮੈਂ ਬਾਹਰ ਜਾ ਰਿਹਾ। ਤੇ ਚਲੋ ਭਾਜੀ, ਕੁਝ ਇੱਦਾਂ ਦਾ ਹਿਸਾਬ ਕਿਤਾਬ ਆ ਹਸਪੀਟਲ ਦਾ, ਕਿਉਂਕਿ ਅੰਦਰ ਕਾਫੀ ਪੇਸ਼ੈਂਟ ਸੀਗੇ, ਤਾਂ ਡਾਕਟਰ ਮੇਰਾ ਵਾਕਫ ਸੀ, ਉਹਨੇ ਪਹਿਲੇ ਮੈਨੂੰ ਆਵਾਜ਼ ਮਾਰ ਲਈ ਕਿ ਭਾਜੀ ਤੁਸੀਂ ਪਹਿਲੇ ਆ ਜਾਓ। ਇਸ ਕਰਕੇ ਸਾਰਿਆਂ ਨਾਲੋਂ ਪਹਿਲੇ ਮੇਰੀ ਪੱਟੀ ਕਰ ਦਿੱਤੀ ਤੇ ਪੱਟੀ ਕਰਾ ਕੇ ਮੈਂ ਵਿਹਲਾ ਹੋ ਗਿਆ। ਚਲੋ ਮਿਲਦੇ ਹਾਂ ਹੁਣ ਘਰ। ਤੇ ਦੋਸਤੋ, ਮੈਂ ਆ ਗਿਆ ਘਰ, ਮੈਂ ਹੁਣ ਉੱਪਰ ਕਮਰੇ 'ਚ ਜਾ ਰਿਹਾ।
ਉਹ ਕਹਿੰਦਾ ਪਾਸ ਆ, ਕਹਿੰਦਾ ਅਸਲੀ ਜਿਹੜੀ ਲਾਲ ਕਹਿੰਦਾ ਉਹੀ ਹੁੰਦੀ ਦਵਾਈ, ਕਹਿੰਦਾ ਲਾਲ ਕਲਰ ਦੀ ਹੁੰਦੀ ਹੈ ਫੁੱਲ ਲਾਲ ਕਲਰ।
ਤੇ ਇੱਦਾਂ ਦੀ ਕੁਝ ਸਿਚੁਏਸ਼ਨ ਆ।
ਕਾਫੀ ਤੀਜੀ ਮੰਜ਼ਿਲ ਤੇ ਰਹਿ ਰਹੇ ਹਾਂ ਤੇ ਦਿੱਕਤ ਆਉਂਦੀ ਯਾਰ।
ਉਹ ਡੱਬਾ 1600 ਦਾ।
ਥੱਕ ਜਿੱਦਣ ਬੰਦਾ ਥੱਕ ਜਾਂਦਾ ਯਾਰ, ਬੰਦੇ ਦੀ ਬੱਸ ਹੋ ਜਾਂਦੀ ਤੀਜੀ ਮੰਜ਼ਿਲ ਤੇ ਚੜ੍ਹ ਕੇ। ਹੁਣ ਦੇਖਦੇ ਹਾਂ ਗੁਰਲੀਨ ਕੀ ਕਰਦੇ ਪਏ ਆ। ਮੈਨੂੰ ਲੱਗਦਾ ਫੋਨ ਚਲਾ ਰਹੇ ਹੋਣੇ। ਮੇਰੇ ਵੱਲ ਦੇਖ ਕੇ ਮਿੰਟੋ ਮਿੰਟ ਫੋਨ ਛੱਡ ਕੇ ਆਉਣ ਆ ਜਾਂਦੇ ਆ। ਕੁਝ ਨਹੀਂ, ਕੀ ਕਰਦੇ ਸੀਗੇ?
ਬਸ ਸਫਾਈਆਂ ਲੱਗੀ ਹੋਈ ਸੀ, ਕੰਮ ਕਰਦੀ ਹੋਈ ਸੀਗੀ, ਝਾੜੂ ਪੋਚਾ।
ਕਰ ਲਿਆ?
ਦਵਾਈ ਲਾਏ।
ਲਓ ਜੀ ਮਿੱਤਰੋ, ਮੈਂ ਆ ਗਿਆ ਘਰ।
ਪੱਟੀ ਉਦਾਂ ਹੀ ਕੀਤੀ ਹੈ।
ਪਾਣੀ ਦਾ ਮੈਂ ਆ ਗਿਆ ਘਰ। ਸੋ ਹੁਣ ਮੈਂ ਚਾਹ ਤਾਂ ਨਹੀਂ, ਪਾਣੀ ਪੀਵਾਂਗਾ ਯਾਰ, ਪਾਣੀ ਦਿਓ ਮੈਨੂੰ, ਸਾਹ ਚੜ੍ਹ ਗਿਆ। ਤੇ ਡਾਕਟਰ ਨੇ ਪੱਟੀ ਕਰ ਦਿੱਤੀ ਆ, ਕਹਿੰਦੇ 15 ਦਿਨਾਂ ਬਾਅਦ ਟਾਂਕੇ ਖੋਲ੍ਹਣੇ ਆ, ਜੋ ਵੀ ਟਾਂਕੇ ਲੱਗੇ ਆ ਹੱਥ 'ਤੇ।
15 ਦਿਨਾਂ ਬਾਅਦ
ਤੇ 25 22 22 25 ਦਿਨਾਂ ਤੱਕ ਉਹਨਾਂ ਨੇ ਤਾਰਾਂ ਕੱਢਣੀਆਂ।
ਸਾਹ ਚੜਿਆ ਪਿਆ, ਪੌੜੀਆਂ ਚੜ੍ਹ ਗਏ,
ਪਹਿਲੇ ਕਹਿੰਦੇ ਟਾਂਕੇ ਖੋਲ੍ਹ ਦੇਣੇ ਹੁਣ, ਤੇ ਦੇਖੋ ਕੀ ਬਣਦਾ। ਤੇ ਮੈਨੂੰ ਪਾਣੀ ਦੇ ਦਿਓ ਨਾ।
ਸਾਹ ਚੜ ਗਿਆ। ਤਿੰਨ ਜਗ੍ਹਾ ਤੇ ਪੌੜੀਆਂ ਚੜ੍ਹਨੀਆਂ ਪੈਂਦੀਆਂ।
ਚਲੋ ਠੀਕ ਆ, ਅੱਗੇ ਨਾਲੋਂ ਕਾਫੀ ਵੀਕਨੈਸ ਮੇਰੇ ਕਾਫੀ ਹੋ ਗਈ ਆ। ਮੈਂ ਜਦ ਵੀ ਬਹਿ ਕੇ ਉੱਠਦਾ ਆ, ਮੈਨੂੰ ਚੱਕਰ ਆਉਂਦੇ ਆ ਯਾਰ ਇੰਨੇ। ਜੇ ਲੱਤਾਂ ਭਾਰ ਮੈਂ ਬਹਿ ਜਾਂਦਾ ਆ ਤੇ ਮੇਰੇ ਕੋਲ ਲੱਤਾਂ ਦੇ ਭਾਰ ਨਹੀਂ ਖੜ੍ਹਾ ਹੁੰਦਾ, ਪਤਾ ਨਹੀਂ ਕੀ ਇੰਨੀ ਵੀਕਨੈਸ ਆ ਗਈ ਆ। ਚਲੋ ਬਾਕੀ ਪਾਤਸ਼ਾਹ ਜੋ ਕਰਦਾ ਵਧੀਆ ਕਰਦਾ। ਇਸੇ ਤਰ੍ਹਾਂ ਤੁਸੀਂ ਸਾਰੇ ਸਾਥ ਦਿੰਦੇ ਰਿਹਾ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਯਾਰ। ਜਿੱਥੇ ਵਧੀਆ ਲੱਗੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਕਿ
ਹਾਂਜੀ, ਦੁਪਹਿਰ ਦਾ ਟਾਈਮ ਹੋ ਗਿਆ ਤੇ ਦੁਪਹਿਰ ਦਾ ਕੀ 4 ਵੱਜ ਗਏ ਆ, ਕਿਉਂਕਿ ਸਵੇਰੇ ਨਾਸ਼ਤਾ ਲੇਟ ਕੀਤਾ ਸੀਗਾ। ਤੇ ਹੁਣ ਮੈਂ ਬਣਾ ਰਹੀ ਸੀਗੀ ਪਰੌਂਠੀਆਂ, ਬਣਾ ਰਹੀ ਸੀ ਚੀਨੀ ਵਾਲੀਆਂ। ਸਬਜ਼ੀ ਲਿਆਉਣੀ ਸੀ, ਕੋਈ ਸਬਜ਼ੀ ਵਾਲਾ ਗਲੀ 'ਚ ਆਇਆ ਵੀ ਨਹੀਂ, ਸਵੇਰ ਦੀ ਵੇਖਦੀ ਵੀ ਸੀ। ਤੇ ਇਹਨਾਂ ਨੂੰ ਮੈਂ ਕਿਹਾ ਸੀਗਾ ਚੱਲ ਪੱਟੀ ਕਰਾਉਣ ਗਏ ਤੇ ਸਬਜ਼ੀ ਲੈ ਆਇਓ, ਉਧਰੋਂ ਵੀ ਨਹੀਂ ਮਿਲੀ। ਤੇ ਤਾਂ ਫਿਰ ਮੈਂ ਸੋਚਿਆ ਚੱਲ ਚੀਨੀ ਵਾਲੀ ਬਣਾ ਲੈਂਦੀ ਹਾਂ, ਟੇਸਟੀ ਲੱਗਦੀ ਹੈ। ਆਹ ਦੇਖੋ, ਮੈਂ ਪਰੌਂਠੀ ਬਣਾ ਰਹੀ ਹਾਂ ਚੀਨੀ ਵਾਲੀ, ਦਿਖਾਉਂਦੀ ਹਾਂ। ਇੱਧਰ ਮੇਰੀ ਪਰੌਂਠੀ ਬਣ ਰਹੀ ਹੈ ਤੇ ਮੈਂ ਅੰਦਰ ਹੁਣ ਦੇ ਕੇ ਆਵਾਂ ਇਹਨਾਂ ਨੂੰ। ਹਾਂਜੀ, ਪਰੌਂਠੀ ਇੱਧਰ ਮੇਰੀ ਬਣ ਗਈ ਆ। ਆਹ ਦੇਖੋ, ਚੀਨੀ ਵਾਲੀ ਬਣਾਈ ਆ ਤੇ ਇਹਨਾਂ ਨੂੰ ਮੈਂ ਦੇ ਕੇ ਆਵਾਂ। ਆਜੋ ਤੁਸੀਂ ਵੀ ਖਾ ਲਓ। ਕਿਹਨੂੰ ਕਿਹਨੂੰ ਵਧੀਆ ਲੱਗਦੀ ਹੈ ਕਮੈਂਟ 'ਚ ਮੈਨੂੰ ਜ਼ਰੂਰ ਦੱਸਿਓ ਚੀਨੀ ਵਾਲੀ। ਆਹ ਦੇਖੋ ਪਰੌਂਠੀ, ਤੁਸੀਂ ਵੀ ਖਾ ਲਓ। ਕਮੈਂਟ 'ਚ ਮੈਨੂੰ ਜ਼ਰੂਰ ਦੱਸਿਓ ਕਿ ਕਿਹਨੂੰ ਕਿਹਨੂੰ ਵਧੀਆ ਲੱਗਦੀ ਹੈ। ਆਹ ਦੇਖੋ ਦੀਪੂ ਜੀ, ਪਰੌਂਠੀ ਖਾ ਲਓ।
ਗੀਤੂ ਦੀ ਪਰੌਂਠੀ ਖਾਣ ਲੱਗੇ ਆ, ਆ ਬੈਠੇ ਆ। ਇਹਨਾਂ ਨੂੰ ਬਹੁਤ ਟੇਸਟੀ ਲੱਗਦੀ ਚੀਨੀ ਵਾਲੀ, ਕਿਉਂਕਿ ਸਬਜ਼ੀ ਵਾਲਾ ਵੀ ਕੋਈ ਆਇਆ ਨਹੀਂ ਸੀ ਤੇ ਫਿਰ ਮੈਂ ਕਿਹਾ ਚੱਲ ਆਹੀ ਖਾ ਲਈਏ, ਕਿਉਂਕਿ ਸ਼ਾਮ ਨੂੰ ਜਲਦੀ ਬਣਾ ਲੈਣੀ ਹੈ। ਮਾਹੌਲ ਚਾਲ ਥੋੜ੍ਹਾ ਠੀਕ ਨਹੀਂ ਚੱਲ ਰਿਹਾ ਤੇ ਲਾਈਟ ਚੱਲ ਜਾਂਦੀ ਹੈ ਤੇ ਸ਼ਾਮ ਨੂੰ ਮੈਂ 7 ਵਜੇ ਤੱਕ ਡਿਨਰ ਤਿਆਰ ਕਰ ਲੈਂਦੀ ਹਾਂ।
ਹੋਣਾ ਵੈਸੇ
ਤੇ ਮੈਂ ਕਿਹਾ ਚੱਲ ਪਰੌਂਠੀ ਖਾ ਲਈਏ। ਹਾਂ, ਕੋਲ ਆਈ ਸੀਗੀ ਵਿੱਚ ਤੇ ਦੇਖਦੇ ਹਾਂ, ਜੀਜਾ ਜੀ ਦੀ ਆਈ ਸੀਗੀ।
ਇਹਦੀ।
ਚਲੋ ਮਿਲਦੇ ਹਾਂ ਫਿਰ ਰਾਤ ਨੂੰ, ਡਿਨਰ ਬਣਾਵਾਂਗੇ ਫਿਰ।